ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਅੱਜ ਆਪਾਂ ਪੜਾਂਗੇ ਤੀਜੀ ਜਮਾਤ ਦਾ ਪਾਠ ਪੁਸਤਕ ਦਾ ਪਾਠ ਤੀਜਾ। ਪਾਠ ਦਾ ਨਾਮ ਹੈ ਦੋਸਤੀ। ਚਲੋ ਪੜ੍ਹਦੇ ਹਾਂ। ਤੋਤਾ ਅਤੇ ਕਬੂਤਰ ਮਿੱਤਰ, ਦੋਹਾਂ ਵਿੱਚ ਸੀ ਪਿਆਰ ਬੜਾ। ਇੱਕ ਦੂਜੇ ਦੇ ਕੰਮ ਸੀ ਆਉਂਦੇ, ਉਂਝ ਵੀ ਇਕੱਠੇ ਰਹਿਣ ਸਦਾ। ਤੋਤਾ ਕਹਿੰਦਾ, ਵੀਰ ਕਬੂਤਰ, ਹੁਣ ਜੇ ਜਾਵੇ ਬਿੱਲੀ ਆ, ਅੱਖਾਂ ਮੀਚ ਲਈਂ ਨਾ ਕਿਧਰੇ, ਨਹੀਂ ਤਾਂ ਜਾਊ ਤੈਨੂੰ ਖਾ। ਪਤਾ ਨਹੀਂ ਕਿੱਥੋਂ ਆ ਟਪਕੀ ਬਿੱਲੀ ਆਪਣਾ ਦਾਅ ਲਗਾ। ਮਾਰ ਉਡਾਰੀ ਦੋਵੇਂ ਉੱਡ ਗਏ, ਬਹਿ ਗਏ ਉਹ ਟਾਹਲੀ ਤੇ ਜਾ। ਡੋ ਡੋ ਸੀ ਉਹ ਰਹੇ ਬੁਲਾ, ਬਿੱਲੀ ਨੂੰ ਸੀ ਰਹੇ ਚਿੜਾ। ਵਾਹ ਬਈ ਵਾਹ, ਵਾਹ ਬਈ ਵਾਹ, ਡੋ ਡੋ ਸੀ ਉਹ ਰਹੇ ਬੁਲਾ। ਧੰਨਵਾਦ।